ਅੱਜ ਇਸ ਵੀਡੀਓ 'ਚ ਆਪਾਂ ਗੱਲ ਕਰਦੇ ਹਾਂ ਨਵੇਂ ਪੰਜਾਬੀ ਚੈਨਲਾਂ ਦੀ। ਸੋ ਨਵੇਂ ਪੰਜਾਬੀ ਚੈਨਲ ਜੋ ਹੈ ਤੁਸੀਂ ਹੁਣ ਵੇਖ ਸਕਦੇ ਹੋ Dish TV ਤੇ। ਸੋ Dish TV ਦੂਰਦਰਸ਼ਨ ਦੀ D D Free Dish ਹੋਵੇ ਨਾ, ਤੇ ਪੰਜਾਬੀ ਚੈਨਲ ਵੀ ਤੁਹਾਨੂੰ ਹੁਣ ਮਿਲ ਜਾਣਗੇ। ਸੋ ਜੋ ਜੋ ਪੰਜਾਬੀ ਚੈਨਲ ਦੂਰਦਰਸ਼ਨ D T H ਤੇ ਮਿਲਦੇ ਨੇ, ਉਹ ਆਟੋਮੈਟਿਕਲੀ Dish TV ਤੇ ਆ ਜਾਂਦੇ ਨੇ। ਸੋ ਇਹਨਾਂ ਬਾਰੇ ਆਪਾਂ ਗੱਲ ਕਰਦੇ ਹਾਂ ਇਸ ਵੀਡੀਓ 'ਚ। ਛੋਟਾ ਜਿਹਾ ਵੀਡੀਓ ਹੈ, ਵੇਖਣ ਤੋਂ ਬਾਅਦ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। So guys, D D Free Dish ਤੇ ਨਵੇਂ ਪੰਜਾਬੀ ਕੁਝ ਚੈਨਲ ਐਡ ਹੋਏ ਨੇ। ਹੁਣ ਇਹਨਾਂ ਚੈਨਲਾਂ ਨੂੰ ਤੁਸੀਂ ਤੁਹਾਡੇ Dish TV ਤੇ ਵੀ ਵੇਖ ਸਕਦੇ ਹੋ। ਅਗਰ ਤੁਹਾਡੇ ਕੋਲ dish T V set top box dish ਲੱਗਿਆ ਹੋਇਆ ਹੈ, ਤਾਂ ਇਹ ਨਵੇਂ ਪੰਜਾਬੀ ਚੈਨਲ ਤੁਹਾਡੇ ਘਰ ਵੀ ਹੁਣ ਤੁਸੀਂ ਇਹਨਾਂ ਨੂੰ ਵੇਖ ਸਕਦੇ ਹੋ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ ਟੱਬਰ ਹਿੱਟਸ ਦੀ। ਸੋ ਟੱਬਰ ਹਿੱਟਸ ਜੋ ਇੱਕ ਪੰਜਾਬੀ ਚੈਨਲ ਹੈ, ਪਹਿਲਾਂ ਹੀ Dish TV ਤੇ ਐਡ ਸੀ। ਸੋ ਦੂਰਦਰਸ਼ਨ D T H ਤੇ ਵੀ ਐਡ ਹੋ ਗਿਆ, ਹੁਣ Dish TV ਤੇ ਵੀ ਤੁਸੀਂ ਇਹਨੂੰ ਵੇਖ ਸਕਦੇ ਹੋ। Dish TV ਤੇ ਚੈਨਲ ਨੰਬਰ ਆ ਤੁਸੀਂ ਆਪਣੀ ਸਕਰੀਨ ਤੇ ਵੇਖ ਸਕਦੇ ਹੋ। ਫਿਲਹਾਲ Dish TV ਤੇ ਪਹਿਲਾਂ ਵੀ ਉਪਲਬਧ ਸੀ ਇਹ ਚੈਨਲ। ਇਸ ਤੋਂ ਇਲਾਵਾ ਅਗਲੇ ਅਗਲੇ ਚੈਨਲ ਦੀ ਗੱਲ ਕਰੀਏ ਤੇ ਉਹ ਹੈ ਪੰਜਾਬੀ ਹਿੱਟਸ, ਜੋ ਫਿਲਹਾਲ ਪਹਿਲਾਂ Dish TV ਤੇ ਉਪਲਬਧ ਨਹੀਂ ਸੀ। ਜੀ ਹਾਂ, ਬਿਲਕੁਲ Dish TV ਤੇ ਪੰਜਾਬੀ ਹਿੱਟਸ ਵੇਖਣ ਨੂੰ ਨਹੀਂ ਮਿਲਦਾ ਸੀ, ਲੇਕਿਨ ਹੁਣ ਇਹਨੂੰ ਐਡ ਕਰ ਦਿੱਤਾ ਗਿਆ ਹੈ। ਅਗਰ ਤੁਸੀਂ Dish TV ਤੇ ਪੰਜਾਬੀ ਹਿੱਟਸ ਚੈਨਲ ਲਗਾਉਣਾ ਹੈ, ਸੋ ਚੈਨਲ ਨੰਬਰ ਤੁਸੀਂ ਵੇਖ ਸਕਦੇ ਹੋ ਆਪਣੀ ਸਕਰੀਨ ਤੇ। ਫਿਲਹਾਲ ਇਸ ਚੈਨਲ ਨੰਬਰ ਤੇ ਪੰਜਾਬੀ ਹਿੱਟਸ ਚੈਨਲ ਨੂੰ ਐਡ Dish TV ਤੇ ਕਰ ਦਿੱਤਾ ਗਿਆ। ਇਹ ਚੈਨਲ ਦੂਰਦਰਸ਼ਨ D T H ਤੇ ਬਾਏ ਫਿਲਹਾਲ ਤੁਸੀਂ ਹੁਣ Dish TV ਤੇ ਵੀ ਵੇਖ ਸਕਦੇ ਹੋ। ਸੋ Dish TV ਤੇ ਇੱਕ ਹੋਰ ਨਵਾਂ ਪੰਜਾਬੀ ਚੈਨਲ ਫਿਲਹਾਲ ਪੰਜਾਬੀ ਹਿੱਟਸ ਐਡ ਹੋ ਚੁੱਕਿਆ ਹੈ ਔਰ ਟੱਬਰ ਹਿੱਟਸ ਪਹਿਲਾਂ ਹੀ Dish TV ਤੇ ਉਪਲਬਧ ਸੀ। ਸੋ ਉਹ ਫਿਲਹਾਲ ਦੂਰਦਰਸ਼ਨ D T H ਤੇ ਵੇਖਣ ਨੂੰ ਮਿਲੇਗਾ, ਲੇਕਿਨ Dish TV ਤੇ ਪਹਿਲਾਂ ਹੀ ਸੀ। ਲੇਕਿਨ ਪੰਜਾਬੀ ਹਿੱਟਸ ਚੈਨਲ ਜੋ ਦੂਰਦਰਸ਼ਨ D T H 'ਤੇ ਨਹੀਂ ਸੀ, ਨਾ ਹੀ Dish TV ਤੇ ਸੀ, ਹੁਣ ਇਹ ਦੋਨਾਂ ਡਿਸ਼ਾਂ ਤੇ ਤੁਹਾਨੂੰ ਵੇਖਣ ਨੂੰ ਮਿਲ ਜਾਏਗਾ। ਬਾਕੀ ਤੁਸੀਂ ਪੰਜਾਬੀ ਚੈਨਲ ਦੇਖਣਾ ਪਸੰਦ ਕਰਦੇ ਹੋ ਜਾਂ ਫਿਰ ਨਹੀਂ, ਕਮੈਂਟ ਕਰਕੇ ਜ਼ਰੂਰ ਦੱਸਿਓ।